ਅੱਜ ਲੁਧਿਆਣੇ ਦੀਆਂ ਸਾਰੀਆਂ ਐਸੋਸੀਏਸ਼ਨਾਂ, ਜਿਹੜੀਆਂ ਵੀ ਪ੍ਰੋਮੀਨੈਂਟ ਐਸੋਸੀਏਸ਼ਨਸ ਹੈ, ਉਹਨਾਂ ਵੱਲੋਂ ਪ੍ਰੈੱਸ ਕਾਨਫਰੰਸ ਕੀਤੀ ਗਈ ਹੈ। ਇਹਦਾ ਕਾਰਨ ਹੈ ਵੀ ਸਰਕਾਰ ਵੱਲੋਂ ਸਟੀਲ ਤੇ 25% ਸੇਫਗਾਰਡ ਡਿਊਟੀ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ ਔਰ 2 ਦਿਨ ਪਹਿਲਾਂ ਇਹਦੇ ਬਾਰੇ ਇੱਕ ਮੀਟਿੰਗ ਕੀਤੀ ਗਈ ਹੈ। ਸੋ ਇਹਦੇ ਨਾਲ ਇੰਡਸਟਰੀ ਨੂੰ ਬੜਾ ਮਾੜਾ ਅਸਰ ਪਏਗਾ ਔਰ ਸਰਕਾਰ ਨੂੰ ਤੱਕ ਆਪਣੀ ਗੱਲ ਪਹੁੰਚਾਉਣ ਲਈ ਅਸੀਂ ਅੱਜ ਪ੍ਰੈੱਸ ਕਾਨਫਰੰਸ ਕੀਤੀ ਹੈ। ਇਹਦੇ ਜਿਹੜਾ ਮੇਨ ਸਾਨੂੰ ਪ੍ਰੋਬਲਮ ਆਏਗੀ, ਉਹਦੇ 'ਚ ਪ੍ਰੋਡਕਸ਼ਨ ਕਾਸਟ ਸਾਡੀ ਵੱਧ ਜਾਏਗੀ, ਇਹਦੇ ਨਾਲ ਇਨਫਲੇਸ਼ਨ ਵਧੇਗਾ, ਜਿਹੜੇ ਬਾਈਸਾਈਕਲ, ਹੈਂਡ ਟੂਲਸ, ਇਹਨਾਂ ਦੀ ਕੀਮਤ ਵਧੇਗੀ ਔਰ ਐਕਸਪੋਰਟ ਵਿੱਚ ਅਸੀਂ ਅਨਕੰਪੀਟੀਟਿਵ ਹੋ ਜਾਵਾਂਗੇ। ਇਸ ਤੋਂ ਇਲਾਵਾ ਜਿਹੜੀ ਸਾਡੇ ਇਨਫਰਾਸਟ੍ਰਕਚਰ ਦੇ ਜਿੰਨੇ ਵੀ ਪ੍ਰੋਜੈਕਟ ਹੈ, ਉਹ ਸਟੀਲ ਦੀ ਕਾਸਟ ਵਧਣ ਕਰਕੇ ਉਹਨਾਂ ਦੀ ਕਾਸਟ ਬਹੁਤ ਜ਼ਿਆਦਾ ਵੱਧ ਜਾਏਗੀ। ਔਰ ਗਲੋਬਲ ਮਾਰਕੀਟ, ਕਿਉਂਕਿ ਹੁਣ ਇੰਡੀਆ ਕੋਲ ਬੜਾ ਅੱਛਾ ਚਾਂਸ ਹੈ, ਅਸੀਂ ਮੇਕ ਇਨ ਇੰਡੀਆ ਦੀ ਗੱਲ ਕਰਦੇ ਹਾਂ, ਅਸੀਂ 5 ਟ੍ਰਿਲੀਅਨ ਇਕੋਨੋਮੀ ਦੀ ਗੱਲ ਕਰਦੇ ਹਾਂ ਔਰ ਇੰਡੀਆ ਦੀ ਜਿਹੜੀ ਐਕਸਪੋਰਟ ਹੈ ਬੜੀ ਬੈਡਲੀ ਇਫੈਕਟ ਹੋਏਗੀ, ਕਿਉਂਕਿ ਮੈਂ ਹੁਣੇ ਹੀ ਦੋ ਐਗਜ਼ੀਬਿਸ਼ਨ ਅਟੈਂਡ ਕਰਕੇ ਆਇਆ। ਜਿਹੜੀ ਚਾਈਨਾ ਦੀ ਇੰਡਸਟਰੀ ਹੈ, ਉਹ ਸਾਡੇ ਤੋਂ ਅੱਜ ਵੀ ਕਿਤੇ ਅੱਗੇ ਹੈ ਔਰ ਉਹਨਾਂ ਦੇ ਪ੍ਰੋਡਕਟ ਸਾਡੇ ਤੋਂ ਵਧੀਆ ਔਰ ਕਾਸਟ ਬਹੁਤ ਘੱਟ ਹੈ। ਸੋ ਸਰਕਾਰ ਨੂੰ ਇਹਦੇ ਦੁਬਾਰਾ ਵਿਚਾਰ ਕਰਨਾ ਚਾਹੀਦਾ ਔਰ ਇਹ ਅਸੀਂ even we will write to Steel Ministry and Commerce Ministry and Honourable Prime Minister ਸਾਹਿਬ ਕਿ ਇਹਨੂੰ ਇਮੀਡੀਏਟਲੀ ਵਾਪਸ ਲਿਆ ਜਾਏ ਔਰ ਇੰਡਸਟਰੀ ਤੇ ਕੋਈ ਡਿਊਟੀ ਨਾ ਲਗਾਈ ਜਾਏ।
ਸਰ, ਇਹ ਸੰਘਰਸ਼ ਜਿਹੜਾ ਹੈ, ਇਕੱਲੇ ਲੁਧਿਆਣੇ ਤੱਕ ਹੀ ਰਹੇਗਾ ਜਾਂ
ਨਹੀਂ, ਇਹ ਦੇਖੋ, ਇਹ ਆਲ ਇੰਡੀਆ ਦਾ ਹੈ।
ਆਲ ਇੰਡੀਆ।
ਅਸੀਂ ਰਲਨ ਸਾਹਿਬ ਨੇ ਦੱਸਿਆ ਵੀ ਹਰ ਸ਼ਹਿਰ 'ਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਔਰ ਸਰਕਾਰ ਤੱਕ ਆਪਣੀ ਗੱਲ ਪਹੁੰਚਾਵਾਂਗੇ।
ਇੱਕ ਸਟੀਲ ਮਿਨਿਸਟਰੀ ਔਰ ਕਾਮਰਸ ਮਿਨਿਸਟਰੀ ਦੇ ਵਿੱਚ ਇੱਕ ਐਗਰੀਮੈਂਟ ਹੋਇਆ ਵਾ ਕਿ 25% ਸੇਫਗਾਰਡ ਡਿਊਟੀ ਲੱਗੇਗੀ ਸਟੀਲ ਦੀ ਇੰਪੋਰਟ ਦੇ ਉੱਤੇ, ਜਿਹਦੇ ਨਾਲ ਸਟੀਲ ਪ੍ਰਾਈਸਿਸ ਜਿਹੜੀਆਂ ਹਿੰਦੁਸਤਾਨ 'ਚ ਬਹੁਤ ਵੱਧ ਜਾਣਗੀਆਂ। ਅਸੀਂ ਐਸਟੀਮੇਟ ਲਗਾ ਰਹੇ ਹਾਂ ਕਿ 12 ਤੋਂ 15 ਰੁਪਏ ਪਰ ਕਿਲੋ ਵੱਧ ਜਾਏਗਾ। ਉਹਦੇ ਨਾਲ ਜਿਹੜਾ ਐਕਸਪੋਰਟ ਪ੍ਰੋਡਕਟ ਆ, ਉਹ ਬਹੁਤ ਮਹਿੰਗਾ ਹੋ ਜਾਏਗਾ, ਕਿਉਂਕਿ ਐਕਸਪੋਰਟ ਮਾਰਕੀਟ ਇਸ ਵੇਲੇ ਬਹੁਤ ਕੰਪੀਟੀਟਿਵ ਆ। ਸਾਡਾ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਚਾਈਨਾ ਦੇ ਨਾਲ ਆ। ਚਾਈਨਾ 'ਚ ਆਲਰੇਡੀ ਸਟੀਲ ਬਹੁਤ ਸਸਤਾ ਵਾ। ਚਾਈਨਾ 'ਚ ਸਸਤਾ ਹੋ ਗਿਆ, ਸਾਡਾ ਹੋਰ ਜ਼ਿਆਦਾ ਮਹਿੰਗਾ ਹੋ ਗਿਆ। ਅਸੀਂ ਬਿਲਕੁਲ ਐਕਸਪੋਰਟ ਦੀ ਮਾਰਕੀਟ ਤੋਂ ਬਾਹਰ ਹੋ ਜਾਵਾਂਗੇ, ਕਿਉਂਕਿ ਹੈਂਡ ਟੂਲ ਹੋਵੇ, ਚਾਹੇ ਸਾਈਕਲ ਪਾਰਟ ਹੋਵੇ, ਨਟ ਬੋਲਟ ਹੋਣ, ਆਟੋ ਪਾਰਟ ਹੋਵੇ, ਫਾਸਟਨਰਸ, ਹਰ ਚੀਜ਼ ਇੰਨੀ ਕੁ ਮਹਿੰਗੀ ਹੋ ਜਾਏਗੀ ਕਿ ਐਕਸਪੋਰਟ ਦੇ ਉੱਤੇ ਬੜਾ ਭੈੜਾ ਅਸਰ ਹੋਏਗਾ। ਅਸੀਂ ਇੰਜੀਨੀਅਰਿੰਗ ਐਕਸਪੋਰਟ ਪ੍ਰਮੋਸ਼ਨ ਕੌਂਸਲ ਨੂੰ ਵੀ ਮੈਂ ਗੱਲ ਕੀਤੀ ਆ, ਉਹਨਾਂ ਦੇ ਚੇਅਰਮੈਨ ਨਾਲ ਵੀ ਗੱਲ ਕੀਤੀ ਆ, ਹੋਰ ਵੀ ਉਹਨਾਂ ਦੇ ਲੀਡਰਾਂ ਨਾਲ, ਕਿਉਂਕਿ ਮੇਨ ਕੌਂਸਲ ਉਹ ਆ ਸਟੀਲ ਦੀ। ਉਹਨਾਂ ਨੂੰ ਵੀ ਕਿਹਾ ਵਾ ਤੁਸੀਂ ਪ੍ਰੈਸ ਕਾਨਫਰੰਸ ਕਰੋ ਹਰ ਜਗ੍ਹਾ ਤੇ, ਔਰ ਦਿੱਲੀ ਵੀ ਪ੍ਰੈਸ ਕਾਨਫਰੰਸ ਹੋਏਗੀ, ਹਰ ਜਗ੍ਹਾ ਹੋਏਗੀ। ਅਸੀਂ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਬਣਾ ਦਾਂਗੇ ਕਿ ਉਹ ਇਹ ਸੇਫਗਾਰਡ ਡਿਊਟੀ ਲਗਾਉਣਾ ਨਾ ਲਗਾਉਣ। ਇਹ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਕਿਉਂਕਿ ਐਮਐਸਐਮਈ ਦਾ ਕਈ ਵਾਰੀ ਇਹ ਖਤਰਾ ਪੈਦਾ ਹੋ ਜਾਏਗਾ, ਛੋਟੇ ਛੋਟੇ ਯੂਨਿਟ ਜਿਹੜੇ ਆ ਬੰਦ ਹੋਣ ਦੇ ਕਗਾਰ 'ਤੇ ਆ ਜਾਣਗੇ, ਅਨਇੰਪਲੋਇਮੈਂਟ ਹੋਏਗੀ ਔਰ GDP ਜਿਹੜੀ ਆ ਇਹਨਾਂ ਦੀ ਪਹਿਲਾਂ ਹੀ ਡਿਕਲਾਈਨ ਹੋਈ ਆ ਮੈਨੂਫੈਕਚਰਿੰਗ ਘੱਟ ਹੋਣ ਕਰਕੇ, ਇਹ ਹੋਰ ਜ਼ਿਆਦਾ ਘੱਟ ਜਾਏਗੀ। ਇਹਦੇ ਨਾਲ ਦੇਸ਼ ਦਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ।
ਸਰ, ਕਾਰਨ ਕੀ ਸਮਝਦੇ ਹੋ? ਕਿਉਂਕਿ ਇੱਕੋ ਦਮ ਹੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਨੋਟੀਫਿਕੇਸ਼ਨ ਆਇਆ।
ਹੋ ਸਕਦਾ ਮੈਨੂੰ ਇਹ ਲੱਗਦਾ ਹੋਵੇ ਇੰਪੋਰਟ ਔਰ ਐਕਸਪੋਰਟ ਦੇ ਵਿੱਚ ਗੈਪ ਬਹੁਤ ਆ, ਚਾਈਨਾ ਤੋਂ ਇੰਪੋਰਟ ਬਹੁਤ ਜ਼ਿਆਦਾ ਹੋ ਰਹੀ ਹੈ, ਸ਼ਾਇਦ ਉਹਨੂੰ ਘਟਾਉਣ ਵਾਸਤੇ ਕੀਤਾ ਵਾ, ਲੇਕਿਨ ਇਹ ਚੀਜ਼ ਨਹੀਂ ਹੈ। ਉਹਦੇ ਵਿੱਚੋਂ ਉੱਥੋਂ ਆ ਰਿਹਾ ਪ੍ਰੋਡਕਟ ਬਣੇ ਆ ਰਿਹਾ, ਸਟੀਲ ਵੀ ਆ ਰਿਹਾ ਵਾ, ਲੇਕਿਨ ਜਿਹੜਾ ਸਟੀਲ ਆ ਰਿਹਾ ਉਹ ਇੰਡੀਆ 'ਚ ਨਹੀਂ ਮਿਲਦਾ।
ਜੀ।
ਸਟੀਲ ਜਿਹੜਾ ਚਾਈਨਾ ਤੋਂ ਇੰਪੋਰਟ ਹੋ ਰਿਹਾ ਉਹ ਸਪੈਸ਼ਲ ਅਲੋਏ ਸਟੀਲ ਹੈਗਾ, ਉਹ ਇੱਥੇ ਨਹੀਂ ਮਿਲਦਾ।
ਜੀ। ਜੀ।
ਬਾਕੀ ਦਾ ਸਾਰਾ BIS ਆ, ਬਾਕੀ ਦਾ ਚਾਈਨਾ ਤੋਂ ਆ ਹੀ ਨਹੀਂ ਸਕਦਾ। ਸਟੀਲ ਮੇਨ ਪ੍ਰਾਈਮ ਸਟੀਲ ਦੇ ਉੱਤੇ ਵੀ BIS ਦੀ ਕੰਡੀਸ਼ਨ ਲਾਈ ਆ। ਇਸ ਕਰਕੇ ਇਹ ਬੜਾ ਫਲੂਕ ਜਿਹਾ ਇਹਨਾਂ ਨੇ ਡਿਸੀਜਨ ਲਿਆ ਵਾ। ਮੈਨੂੰ ਇਹ ਲੱਗਦਾ ਵਾ ਜਿਹੜੇ ਮੇਨ ਪ੍ਰੋਡਿਊਸਰ 6 ਹੈਗੇ ਆ ਉਹਨਾਂ ਨੂੰ ਬਚਾਉਣ ਵਾਸਤੇ ਆ ਉਹਨਾਂ ਨੇ ਪ੍ਰੋਪਗੈਂਡਾ ਕੀਤਾ ਹੋਣਾ, ਜਦਕਿ ਇਹਨਾਂ ਨੇ ਬਿਲਕੁਲ ਸਹੀ ਦੱਸਿਆ ਵਾ ਕਿ ਉਹਨਾਂ ਦੀਆਂ ਬੈਲੈਂਸ ਸ਼ੀਟਾਂ ਜੇ ਦੇਖੋ ਤਾਂ ਬਹੁਤ ਜ਼ਿਆਦਾ ਪ੍ਰੋਫਿਟ ਆ। ਇਹ ਬਹੁਤ ਜ਼ਿਆਦਾ ਗਲਤ ਡਿਸੀਜਨ ਗੌਰਮੈਂਟ ਕੋਲੋਂ ਲਿਆ ਹੋ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਇਹ ਡਿਸੀਜਨ ਨੂੰ ਵਿਡਰਾ ਕਰਨਾ।
ਜੀ ਸਰ, ਅੱਜ ਸਾਰੀਆਂ ਇੰਡਸਟਰੀਆਂ ਜਿਹੜੀਆਂ ਇਕੱਠੀਆਂ ਹੋਈਆਂ ਸੀਗੀਆਂ ਸਟੀਲ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਸਾਰੀਆਂ ਐਸੋਸੀਏਸ਼ਨਾਂ ਇਸ ਕਰਕੇ ਸਾਰੀਆਂ ਇਕੱਠੀਆਂ ਹੋਣੀਆਂ ਪੈ ਗਈਆਂ ਕਿਉਂਕਿ ਇਹ ਇੱਕ ਬਰਨਿੰਗ ਇਸ਼ੂ, ਜਿਹਦੇ ਕਹਿੰਦੇ ਨਾ ਸਾਡੀ ਰੀੜ੍ਹ ਦੀ ਹੱਡੀ ਤੋੜਨ ਲਈ ਜਿਹੜਾ ਕੰਮ ਚੱਲ ਰਿਹਾ, ਉਹ ਸਰਕਾਰ ਨੇ ਕੀਤਾ।
ਜੀ।
ਬੜੇ ਓਪਨਲੀ ਕਹਾਂਗੇ, ਇਹ ਸੇਫਗਾਰਡ ਡਿਊਟੀ ਲਗਾਉਣ ਦੀ ਮਨਸ਼ਾ ਸਰਕਾਰ ਦੀ ਸਾਡੀ ਸਮਝ ਤੋਂ ਬਾਹਰ ਹੈ। ਔਰ ਜੋ ਕਿ ਦੇਖਿਆ ਜਾ ਰਿਹਾ ਹੈ ਵੀ ਇਹ ਸਿਰਫ ਸੇਫਗਾਰਡ ਸਿਰਫ 6 ਘਰਾਂ ਨੂੰ ਕਰਨ ਲਈ ਕੀਤੀ ਜਾ ਰਹੀ ਔਰ 6 ਘਰਾਂ ਦੇ ਬਦਲੇ 35 ਮਿਲੀਅਨ ਇੰਡਸਟਰੀ ਨੂੰ ਤੁਸੀਂ ਦਾਅ 'ਤੇ ਲਗਾ ਰਹੇ ਹੋ। ਔਰ ਇਹ ਬੜੀ ਇੱਕ ਦੁਰਘਟਨਾ ਵਾਲੀ ਗੱਲ ਹੋਏਗੀ ਜੇ ਇਹਨੂੰ ਅਮਲ ਏਰੀਏ 'ਤੇ ਲੈ ਕੇ ਆਏਗੀ ਤਾਂ ਮੈਂ ਸਹੀ ਦੱਸਾਂ, ਇੰਡਸਟਰੀ ਦੀ ਬਹੁਤ ਵੱਡੀ ਸਮੱਸਿਆ ਬਣੇਗੀ। ਸਾਡੀਆਂ ਇੰਡਸਟਰੀਆਂ, ਚਾਹੇ ਸਾਈਕਲ ਪਾਰਟ ਦੀਆਂ ਹੋਣ, ਚਾਹੇ ਉਹ ਨਟ ਬੋਲਟ ਦੀਆਂ ਹੋਣ, ਚਾਹੇ ਆਟੋ ਪਾਰਟਸ ਦੀਆਂ ਹੋਣ ਅਤੇ ਚਾਹੇ ਮੈਂ ਕਹਿੰਦਾ ਹੈਂਡ ਟੂਲ ਦੀ ਹੋਵੇ, ਕੋਈ ਵੀ ਇੰਡਸਟਰੀ ਇਹ ਝਟਕਾ ਬਰਦਾਸ਼ਤ ਨਹੀਂ ਕਰ ਪਾਏਗੀ। 25% ਦਾ ਮਤਲਬ ਹੈ ਐਟਲੀਸਟ 10 ਤੋਂ 12 ਰੁਪਈਏ ਪਰ KG rate ਵਧਾਉਣੇ ਆ। ਕਿਹੜੇ ਪਾਸੇ ਬਰਦਾਸ਼ਤ ਕਰਾਂਗੇ? ਸਾਡੇ ਤਾਂ ਮਾਰਜਨ ਅੱਗੇ 5-5% ਹੈ, ਅੱਗੇ ਜੂਝ ਰਹੇ ਹਾਂ, ਕਦੀ GST ਦੇ ਨਾਲ, ਕਦੀ ਕਿਹੜੇ ਪਾਸੇ, ਕਦੀ ਸਾਨੂੰ ਕਿਹੜੇ ਪੰਜਾਬ 'ਚ ਸਾਨੂੰ ਬਿਜ਼ਨਸ ਕਰਨਾ। ਤੁਸੀਂ ਦੇਖੋ, ਟੋਟਲ ਰਾਅ ਮਟੀਰੀਅਲ ਬਾਹਰੋਂ ਆਉਣਾ, ਇੱਥੇ ਤਿਆਰ ਕਰਨਾ, ਫਿਰ ਟੋਟਲ ਬਾਹਰ ਵੇਚਣਾ, ਕਿਹੜੇ ਪਾਸੇ ਸਾਨੂੰ ਕੋਸਟ ਸੇਵਿੰਗ ਹੁੰਦੀ ਹੈ?
ਸਰ, ਲੱਗਦਾ ਸਰਕਾਰ ਵੱਲੋਂ ਕੁਝ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਕਦਮ ਚੁੱਕਿਆ ਗਿਆ?
ਬੜੀ ਓਪਨਲੀ ਗੱਲ ਹੈ ਜੀ, ਬਿਲਕੁਲ ਲੱਗਦਾ, ਕਿਉਂ ਨਹੀਂ ਲੱਗ ਰਿਹਾ? ਜਦ ਇਹ ਨਹੀਂ ਤਾਂ ਇੰਨੀ ਵੱਡੀ ਵੈਲਿਊ 25% ਸਿੱਧੀ ਵਧਾਉਣੀ ਕੋਈ ਵਜ੍ਹਾ ਹੋਣੀ ਚਾਹੀਦੀ ਹੈ।
ਜੀ। ਜੀ।
ਤੁਸੀਂ ਜਦੋਂ ਕਿਸੇ ਬੰਦੇ ਦਾ ਦੁੱਖ ਸੁਣਦੇ ਹੋ, ਸਾਡੀਆਂ ਬੈਲੈਂਸ ਸ਼ੀਟਾਂ ਮੰਗਾ ਲਓ ਜੀ, ਤੁਹਾਨੂੰ ਪਤਾ ਲੱਗ ਜੂਗਾ।
ਉਹਨਾਂ ਦੀ ਤਾਂ ਪੜ੍ਹ ਲਈ ਹੈ ਨਾ 9-9 ਹਜ਼ਾਰ ਰੁਪਏ ਟਨ ਤੋਂ 15,000 ਰੁਪਏ ਟਨ, ਸਾਡੀਆਂ ਪੜ੍ਹ ਲਓ। ਜੇ ਸਾਨੂੰ ਇੰਨਾ ਜ਼ਿਆਦਾ ਪ੍ਰੋਫਿਟ ਲਗਾ ਦਿਓ ਜੀ, ਨਹੀਂ ਤਾਂ ਕੁਝ ਸੋਚੋ, ਇੰਡਸਟਰੀ ਬਾਰੇ ਸੋਚੋ। ਇਹ ਕੰਟਰੀ ਸਭ ਦੀ ਸਾਂਝੀ ਹੈ, ਇਹ ਕੋਈ ਛੇ ਘਰਾਣਿਆਂ ਦੀ ਕੰਟਰੀ ਥੋੜ੍ਹੀ ਹੈ, 150 ਅਰਬ ਆਪਣਾ ਕਰੋੜ ਦੀ ਕੰਟਰੀ ਹੈ।
ਜੀ।
ਤੇ ਇਸ ਕਰਕੇ ਸੋਚ ਕੇ ਡਿਸੀਜਨ ਲਈਏ। ਔਰ ਮੈਂ ਨਹੀਂ ਸਮਝਦਾ ਕਿ ਸਰਕਾਰ ਇਹਦੇ ਤੇ ਦੁਬਾਰਾ ਵਿਚਾਰ ਨਹੀਂ ਕਰੇਗੀ।
ਜੀ।
ਜਦੋਂ ਸਾਰੀ ਇੰਡਸਟਰੀ ਦੀ ਗੱਲ ਸੁਣੇਗੀ, ਦਰਦ ਸੁਣੇਗੀ, ਤਾਂ ਜ਼ਰੂਰ ਉਹਨਾਂ ਨੂੰ ਇਸ ਚੀਜ਼ ਬਾਰੇ ਸੋਚਣਾ ਪਏਗਾ।
ਸਰ, ਸਾਡਾ ਤਾਂ ਇਹੀ ਕਹਿਣਾ ਕਿ ਜਿਹੜਾ 25% ਸੇਫਗਾਰਡ ਡਿਊਟੀ ਦਾ ਪ੍ਰਪੋਜ਼ਲ ਆਇਆ, ਇਹ ਇੱਕ ਮਿਲੀ ਜੁਲੀ ਭਗਤ ਆ ਸਰਕਾਰ ਦੀ ਜਿਹੜੀ ਤੇ ਔਰ ਪ੍ਰਾਈਮ ਸਟੀਲ ਪ੍ਰੋਡਿਊਸਰ ਦੀ।
ਜੀ।
ਜੋ ਹੁਣੀ ਮੈਂ ਇੱਥੋਂ ਕਿਹਾ ਗਿਆ ਕਿ ਦੇਖੋ, 15,000 ਰੁਪਏ ਟਨ ਆਲਰੇਡੀ ਜਿਹੜੇ ਪ੍ਰੋਫਿਟ ਕਮਾ ਰਹੇ ਹੋਣ, ਉਹਨਾਂ ਨੂੰ ਇੰਨੀ ਕਿਹੜੀ ਲੋੜ ਪੈ ਗਈ ਮੁਨਾਫੇ ਦੀ ਕਿ ਉਹਨਾਂ ਨੂੰ ਹੋਰ ਮੁਨਾਫੇ ਚਾਹੀਦੇ ਆ? 25% ਸੇਫਗਾਰਡ ਡਿਊਟੀ ਲਗਾਉਣ ਲੱਗੇ ਨੇ ਔਰ ਸਟੀਲ ਦੇ ਪ੍ਰਾਈਸ 10-12 ਰੁਪਏ ਕਿਲੋ ਹੋਰ ਵਧਾਉਣ ਲੱਗੇ ਨੇ। ਅਸੀਂ ਇੱਥੋਂ ਪਹਿਲਾਂ ਵੀ ਕਿਹਾ, ਬਾਰ-ਬਾਰ ਮੰਗ ਕੀਤੀ ਹੈ, ਜਦੋਂ ਤੱਕ ਸਟੀਲ ਰੈਗੂਲੇਟਰ ਨਹੀਂ ਬਣਦਾ, ਇਹਨਾਂ ਨੇ ਮਨਮਾਨੀਆਂ ਕਰਦੇ ਰਹਿਣਾ ਔਰ ਇੱਦਾਂ ਹੀ ਹੁੰਦੀ ਰਹਿਣਾ। ਸਰਕਾਰਾਂ ਵੀ ਸਾਡੀਆਂ ਜਿਹੜੀਆਂ ਹੈਗੀਆਂ ਨੇ, ਮੈਨੂੰ ਯਾਦ ਆ ਡਾਕਟਰ ਮਨਮੋਹਨ ਸਿੰਘ ਸਾਡੇ ਕੋਲ ਮੰਨ ਕੇ ਗਏ ਸੀਗੇ ਕਿ steel regulator is the order of the day, ਪਰ ਉਹ ਵੀ ਨਹੀਂ ਸੀ ਲਾ ਪਾਏ, ਕਿਉਂਕਿ ਜਦੋਂ ਰਾਮਵਿਲਾਸ ਪਾਸਵਾਨ ਸਟੀਲ ਮਿਨਿਸਟਰ ਸੀਗੇ, ਕਹਿੰਦੇ ਮੇਰੀ ਮਜਬੂਰੀ ਹੈ। ਅੱਜ ਵੀ ਇੱਥੇ ਜਿਹੜੀ ਮਜਬੂਰੀ ਸਾਫ਼ ਝਲਕ ਰਹੀ ਹੈ ਮੈਨੂੰ, ਮਜਬੂਰੀ 'ਚ ਇੱਕ ਜਿਹੜੀਆਂ ਪਿੱਛੇ ਇਲੈਕਸ਼ਨ ਹੋ ਕੇ ਲੰਘੀਆਂ ਨੇ, ਉਹਦਾ ਰਾਬਤਾ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਕੰਪਨਸੇਟ ਕਰਨ ਦੀ ਖਾਤਰ ਇਹ ਜਿਹੜੇ ਇੱਕਦਮ ਜਿਹੜਾ ਪ੍ਰਾਈਸ 'ਤੇ ਉਛਾਲ ਹੋਣ ਜਾ ਰਿਹਾ, ਉਹਨਾਂ ਨੂੰ ਅਰਬਾਂ ਦਾ ਮੁਨਾਫਾ ਦੇਣ ਦੇ ਲਈ ਇੱਕ ਛੋਟੀ ਇੰਡਸਟਰੀ ਜਿਹੜੀ MSME, ਉਹਦਾ ਗਲਾ ਘੁੱਟਣ ਜਾ ਰਹੇ ਨੇ। ਔਰ ਜੇ MSME ਬੰਦ ਹੋ ਗਈ ਉਹ ਛੇ ਘਰਾਣਿਆਂ ਦੇ ਬੇਸ ਤੇ, ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਸਰਕਾਰ ਦੀ GDP ਤਹਿਸ ਨਹਿਸ ਹੋ ਜਾਊਗੀ ਔਰ ਜਿਹੜੇ 5 ਟ੍ਰਿਲੀਅਨ ਦੇ ਸੁਪਨੇ ਨੇ ਸਾਰੇ ਇਹਨਾਂ ਦੇ ਪਸਤ ਹੋ ਜਾਣਗੇ, ਇੰਡਸਟਰੀ ਬਰਬਾਦ ਹੋ ਜਾਊਗੀ ਔਰ ਲੋਕੀ ਸੜਕਾਂ ਤੋਂ ਉਤਰ ਆਉਣਗੇ,
ਸਰ,
ਅਨਇੰਪਲੋਇਮੈਂਟ ਬਹੁਤ।
ਅਨਇੰਪਲੋਇਮੈਂਟ ਵੱਧ ਜਾਊਗੀ, ਲੋਕੀ ਰੁਜ਼ਗਾਰ ਵਾਸਤੇ ਮਰਨਗੇ, ਇੱਥੇ ਚਾਕੂ ਛੁਰੇ ਚੱਲਣਗੇ।
ਹੁਣ ਇੰਡਸਟਰੀ ਵੱਲੋਂ ਕੀ ਕੁਝ ਸਟੈਪ ਲਿੱਤੇ ਜਾਣਗੇ?
ਅਸੀਂ ਤਾਂ ਇਹੀ ਕਿਹਾ ਜੀ, ਦੇਖੋ ਹੁਣ ਜੋ ਕਿ ਮੀਟਿੰਗ ਕੀਤੀ ਗਈ, ਇੱਥੇ ਕਿਹਾ ਗਿਆ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਵਿੱਚ ਇਹਦੀ ਇੱਕ ਲਹਿਰ ਚਲਾਈ ਜਾਏਗੀ। ਪਰ ਮੈਂ ਲੱਕੀ ਜੀ ਨਾਲ ਹੁਣੀ ਗੱਲ ਕਰ ਰਿਹਾ ਸੀਗਾ ਕਿ ਲੋੜ ਪਈ ਅਸੀਂ ਐਜੀਟੇਸ਼ਨ ਅਪਰੋਚ ਵੀ ਕਰਾਂਗੇ, ਇੱਥੇ ਭੁੱਖ ਹੜਤਾਲਾਂ ਵੀ ਕਰਾਂਗੇ। ਪਹਿਲੀ ਵਾਰ ਨਹੀਂ ਹੋਣ ਜਾ ਰਿਹਾ, ਪਹਿਲਾਂ ਵੀ ਬੜੀ ਵਾਰੀ ਕੀਤੀਆਂ ਨੇ, ਸਰਕਾਰਾਂ ਝੁਕਾਈਆਂ ਨੇ, ਰੇਟ ਘਟਾਏ ਨੇ। ਹੁਣ ਵੀ ਅਸੀਂ ਦਮ ਰੱਖਦੇ ਹਾਂ ਰੇਟ ਘਟਵਾਉਣ ਦੇ। ਅਸੀਂ ਗੱਲ ਨਹੀਂ ਕਿ ਅਸੀਂ ਇਹ ਧੱਕਾ ਬਰਦਾਸ਼ਤ ਕਰ ਲਾਂਗੇ, ਜ਼ਿਆਦਤੀ ਕਦੇ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਬਿਲਕੁਲ ਠੀਕ ਹੈ।